ਅੱਜ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਬਵੰਜਾ ਤੇ ਸੁਭਾਇਮਾਨ ਸ਼ਬਦ ਹੈ ਜੋ ਪੜ੍ਹ ਰਹੇ ਹਾਂ। ਗੁਰੂ ਦੀ ਕਿਰਪਾ ਸਦਕਾ ਇਹਦੇ ਭਾਵ ਅਰਥ ਨੂੰ, ਅੱਖਰੀ ਅਰਥ, ਭਾਵ ਅਰਥ ਗੁਰੂ ਪਾਸੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਮਹਾਰਾਜ ਸ਼ਲੋਕ ਵਿੱਚ ਦੱਸ ਰਹੇ ਨੇ, ਰਾਚ ਰਹੇ ਬਨਤਾ ਵਿਨੋਦ ਕੁਸਮ ਰੰਗ ਬਿਖਸੋਰ, ਨਾਨਕ ਤਹ ਸਰਨੀ ਪਰੋ ਬਿਨਸ ਜਾਏ ਮੈਂ ਮੋਰ। ਮਹਾਰਾਜ ਕਹਿੰਦੇ ਅਸੀਂ ਜੀਵ ਇਸਤਰੀ ਆਦਿਕ ਰੰਗ ਤਮਾਸ਼ਿਆਂ ਵਿੱਚ ਮਸਤ ਹੋ ਰਹੇ ਹਾਂ, ਪਰ ਇਹ ਮਾਇਆ ਦੀ ਫੂੰ ਫਾਂ ਕਸੁੰਬੇ ਦੇ ਰੰਗ ਵਾਂਗ ਖਿੰਨ ਭੰਗਰ ਹੀ ਹੈ। ਜਿਵੇਂ ਕਿ ਕਸੁੰਬੇ ਦਾ ਰੰਗ ਕੱਚਾ ਹੁੰਦਾ, ਬਹੁਤ ਜਲਦੀ ਉਤਰ ਜਾਂਦਾ। ਮਹਾਰਾਜ ਕਹਿੰਦੇ ਕਸੁੰਬੇ ਦੇ ਰੰਗ ਵਾਂਗ ਇਹ ਬਿਨਸ ਜਾਣੀ ਆ, ਉੱਡ ਜਾਣੀ ਆ। ਨਾਨਕ ਤਹ ਸਰਨੀ ਪਰੋ ਬਿਨਸ ਜਾਏ ਮੈਂ ਮੋਰ। ਗੁਰੂ ਮਹਾਰਾਜ ਕਹਿੰਦੇ ਮੈਂ ਤਾਂ ਉਸ ਪ੍ਰਭੂ ਦੀ ਸ਼ਰਨ ਪੈਂਦਾ ਹਾਂ ਜਿਸ ਦੀ ਮਿਹਰ ਨਾਲ ਹਉਮੈ ਤੇ ਮਮਤਾ ਦੂਰ ਹੋ ਜਾਂਦੀ ਹੈ। ਪੌੜੀ ਵਾਲੇ ਬੰਦ ਸਤਿਗੁਰੂ ਕਹਿੰਦੇ ਨੇ, ਰੇ ਮਨ ਹਰ ਜਹ ਰਚੋ ਤਹ ਤਹ ਬੰਧਨ ਪਾਏ। ਰੇ ਮਨ ਬਿਨ ਹਰ ਜਿਹ ਰਚੋ ਤਹ ਤਹ ਬੰਧਨ ਪਾਏ। ਮਹਾਰਾਜ ਕਹਿੰਦੇ ਹੇ ਮੇਰੇ ਮਨ, ਪ੍ਰਭੂ ਤੋਂ ਬਿਨਾਂ ਹੋਰ ਮਿਥੇ ਜਿੱਥੇ ਜਿੱਥੇ ਪ੍ਰੇਮ ਪਾਏਗਾ ਉੱਥੇ ਉੱਥੇ ਮਾਇਆ ਦੇ ਬੰਧਨ ਪੈਣਗੇ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਹਾਰਾਜ ਕਹਿੰਦੇ ਜਿੱਥੇ ਜਿੱਥੇ ਪ੍ਰੇਮ ਪਾਏਗਾ ਨਾ ਉੱਥੇ ਉੱਥੇ ਮਾਇਆ ਦੇ ਬੰਧਨ ਹੀ ਪੈਣਗੇ। ਸਪਸ਼ਟ ਆ ਗੱਲ ਗੁਰਬਾਣੀ ਦੇ ਵਿੱਚ ਵੀ ਇੱਕੋ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਤੇਰਾ ਪਿਆਰ ਚਾਹੀਦਾ ਭਾਈ। ਜੇ ਕਿਸੇ ਹੋਰ ਨੂੰ ਆਪਣਾ ਪਿਆਰਾ ਬਣਾਈ ਬੈਠਾ ਜਾਂ ਕਿਸੇ ਨੂੰ ਮਹਾਂਪੁਰਖ ਬਣਾਈ ਬੈਠਾ, ਮਹਾਰਾਜ ਕਹਿੰਦੇ ਜਿੱਥੇ ਜਿੱਥੇ ਵੀ ਤੂੰ ਪ੍ਰੇਮ ਪਾਏਗਾ ਉੱਥੇ ਉੱਥੇ ਮਾਇਆ ਦੇ ਬੰਧਨ ਪੈਣਗੇ। ਕੋਈ ਨਹੀਂ ਛਡਾ ਸਕਦਾ ਗੁਰੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਾਇਆ ਦੇ ਬੰਧਨਾਂ ਤੋਂ।
ਜਹ ਬਿਧ ਕਤਹੂ ਨ ਛੁਟੀਏ, ਜਿਹ ਬਿਧ ਕਤਹੂ ਨ ਛੁਟੀਏ, ਸਾਕਤ ਤਿਉ ਕਮਾਏ। ਮਹਾਰਾਜ ਕਹਿੰਦੇ ਹਰੀ ਤੋਂ ਵਿਛੜੇ, ਹਰੀ ਤੋਂ ਵਿਛੜੇ ਬੰਦੇ ਉਹੀ ਕੰਮ ਕਰਦੇ ਹਨ ਕਿ ਉਸ ਤਰੀਕੇ ਨਾਲ ਕਿਤੇ ਵੀ ਇਹਨਾਂ ਬੰਧਨਾਂ ਤੋਂ ਖਲਾਸੀ ਨਾ ਹੋ ਸਕੇ। ਹਉ ਹਉ ਕਰਤੇ ਕਰਮ ਰਤ, ਵਾਹਿਗੁਰੂ। ਹਉ ਹਉ ਕਰਤੇ ਕਰਮ ਰਤ, ਤਾਂ ਕੋ ਭਾਰ ਅਫਾਰ। ਪ੍ਰੀਤ ਨਹੀਂ ਜੋ ਨਾਮ ਸਿਉ, ਤੋ ਏਉ ਕਰਮ ਵਿਕਾਰ। ਵਾਹਿਗੁਰੂ। ਮਹਾਰਾਜ ਕਹਿੰਦੇ ਤੀਰਥ ਦਾਨ ਆਦਿਕ ਕਰਮਾਂ ਦੇ ਪ੍ਰੇਮੀ ਇਹ ਕਰਮ ਕਰਕੇ ਇਹਨਾਂ ਦੇ ਕੀਤੇ ਦਾ ਮਾਣ ਕਰਦੇ ਫਿਰਦੇ ਹਨ ਵੀ ਮੈਂ ਤਾਂ ਫਲਾਨੇ ਤੀਰਥ ਤੇ ਵੀ ਜਾਇਆ ਜੀ। ਮਹਾਰਾਜ ਕਹਿੰਦੇ ਇਹ ਕਰਮ ਕਰਕੇ ਇਹਨਾਂ ਦੇ ਕੀਤੇ ਦਾ ਮਾਣ ਕਰਦੇ ਫਿਰਦੇ ਹਨ, ਇਸ ਹਉਮੈ ਦਾ ਭਾਰ ਵੀ ਚੱਕਿਆ ਨਹੀਂ ਜਾਣਾ। ਇਹ ਹਉਮੈ ਦਾ ਭਾਰ ਅਸਹਿ ਹੁੰਦਾ ਹੈ। ਅਸਹਿ ਦਾ ਮਤਲਬ ਸਹਿਆ ਨਹੀਂ ਜਾਣਾ, ਜਿਹਨੂੰ ਆਪਾਂ ਕਹਿੰਦੇ ਸਹਿ ਨਹੀਂ ਹੁੰਦਾ ਆਪਾਂ ਤੋਂ। ਹੁਣ ਵਾਲੀ ਆਪਾਂ ਭਾਸ਼ਾ 'ਚ ਕਹਿ ਦਿੰਦੇ ਹਾਂ ਬਰਦਾਸ਼ਤ ਨਹੀਂ ਹੋ ਰਿਹਾ, ਵੀ ਇਹ ਬਰਦਾਸ਼ਤ ਨਹੀਂ ਕੀਤਾ ਜਾਣਾ ਸੱਜਣਾ ਤੈਥੋਂ। ਪ੍ਰੀਤ ਨਹੀਂ ਜੋ ਨਾਮ ਸਿਉ, ਤੋ ਏਉ ਕਰਮ ਵਿਕਾਰ। ਵਾਹ। ਮਹਾਰਾਜ ਕਹਿੰਦੇ ਹੇ ਪ੍ਰਭੂ ਦੇ ਨਾਮ, ਜੇ ਪ੍ਰਭੂ ਦੇ ਨਾਮ ਨਾਲ ਪਿਆਰ ਨਹੀਂ ਬਣਿਆ ਤਾਂ ਇਹ ਕਰਮ ਵਿਕਾਰ ਰੂਪ ਹੋ ਜਾਂਦੇ ਹਨ। ਬਾਧੇ ਜਮ ਕੀ ਜੇਬਰੀ, ਮੀਠੀ ਮਾਇਆ ਰੰਗ, ਭਰਮ ਕੇ ਮੋਹੇ ਨਾ ਬੁਝੇ, ਸੋ ਪ੍ਰਭ ਸਾਧੂ ਸੰਗ। ਮਹਾਰਾਜ ਕਹਿੰਦੇ ਮਿੱਠੀ ਮਾਇਆ ਦੇ ਕੌਤਕਾਂ ਵਿੱਚ ਫਸ ਕੇ ਜੀਵ ਜਮ ਦੀ ਫਾਹੀ ਵਿੱਚ ਬੱਝ ਜਾਂਦੇ ਹਨ ਤੇ ਭਟਕਣਾ ਵਿੱਚ ਫਸੇ ਹੋਇਆਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਪ੍ਰਭੂ ਸਦਾ ਸਾਡੇ ਨਾਲ ਹੈ। ਇਹ ਮੋਹ ਮਾਇਆ ਦੇ ਬੰਧਨ 'ਚ ਹੀ ਪਿਆ ਰਹਿੰਦਾ ਨਾ, ਉਹ ਇਹ ਗੱਲ ਭੁੱਲ ਹੀ ਗਿਆ ਵੀ ਪ੍ਰਭੂ ਪਰਮਾਤਮਾ ਤਾਂ ਮੇਰੇ ਨਾਲ ਹੈ। ਜਿਹੜਾ ਜੰਡ ਨੂੰ ਤੇਲ ਪਾਉਂਦਾ ਉਹ ਕਹਿੰਦਾ ਜੰਡ ਵਾਲਾ ਬਾਬਾ ਮੇਰੇ ਅੰਗ ਸੰਗ ਆ। ਜਿਹੜਾ ਕੋਈ ਕਬਰਾਂ 'ਤੇ ਚਾਦਰਾਂ ਚੜ੍ਹਾਉਂਦਾ, ਮੈਂ ਆਪਣੀ ਗੱਲ ਕਰਦਾ ਜੀ, ਅਸੀਂ ਇਹ ਗੱਲ ਮੇਰਾ ਪ੍ਰੈਕਟੀਕਲ ਆ। ਜੰਡ ਨੂੰ ਤੇਲ ਪਾਉਂਦੇ ਹੁੰਦੇ ਸੀ, ਜੰਡ ਵਾਲੇ ਨੂੰ ਅੰਗ ਸੰਗ ਸਮਝਦੇ ਸੀ, ਬਸ ਜੰਡ ਵਾਲਾ ਹੈਗਾ।
ਕੋਟਲੇ ਜਾਂਦੇ ਹੁੰਦੇ ਸੀ ਤਾਂ ਉਦੋਂ ਉਹ ਵੀ ਉਹੀ ਮਨ 'ਚ ਬਣੀ ਰਹਿੰਦੀ ਸੀ, ਬਸ ਕੋਟਲੇ ਵਾਲਿਆ ਬਾਬਾ ਅੰਗ ਸੰਗ ਆ ਤੂੰ। ਕਹਿਣ ਦਾ ਭਾਵ ਜਿਹਦੀ ਕੋਈ ਮੰਨਤਾ ਮੰਨਤਾਵਾਂ ਕਰਦਾ ਜਾਂ ਜਿਹਦੇ ਕੋਈ ਲੜ ਲੱਗਿਆ, ਕਹਿੰਦੇ ਆ ਨਾ ਲੜ ਲੱਗੇ ਆ, ਅਸੀਂ ਮਹਾਂਪੁਰਸ਼ਾਂ ਦੇ ਲੜ ਲੱਗੇ ਆ, ਆਮ ਕਹਿੰਦੇ ਆ ਭੈਣ ਭਰਾ ਵੀ ਜਦੋਂ ਦੇ ਮਹਾਂਪੁਰਸ਼ਾਂ ਦੇ ਲੜ ਲੱਗੇ ਆ। ਮਹਾਂਪੁਰਸ਼ ਕਿਹੜੇ ਨੇ? ਮਹਾਂਪੁਰਖ ਆ ਪੈਂਤੀ ਮਹਾਂਪੁਰਖ ਆਪਣੇ, ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਸਾਹਿਬਾਨ, ਤਿੰਨ ਗੁਰਸਿੱਖ ਸਾਹਿਬਾਨ, ਛੇ ਗੁਰੂ ਸਾਹਿਬ ਸਾਹਿਬ ਸਾਹਿਬਾਨ, ਜਿਨ੍ਹਾਂ ਦੀ ਬਾਣੀ ਆਪਾਂ ਪੜ੍ਹ ਸੁਣ ਰਹੇ ਹਾਂ। ਇਸ ਟਾਈਮ ਆਪਾਂ ਪੈਂਤੀ ਮਹਾਂਪੁਰਖਾਂ ਦੇ ਚਰਨੀ ਲੱਗੇ ਬੈਠੇ ਹਾਂ। ਠੀਕ ਆ ਜੀ। ਜਿਹਦੇ ਨਾਲ ਸਾਡਾ ਪ੍ਰੇਮ ਪੈ ਗਿਆ ਭਾਈ, ਉਹੀ ਸਿਰ ਚੜ੍ਹ ਚੜ੍ਹ ਬੋਲਦਾ। ਸਿੱਧੀ ਜਿਹੀ ਗੱਲ ਆ, ਇਹ ਆਪਣੇ ਵਾਲੇ ਏਰੀਏ ਦੀ ਭਾਸ਼ਾ ਇਹ। ਜਿਹੜਾ ਭਾਈ ਗੁਰਬਾਣੀ ਪੜ੍ਹਦਾ ਸੁਣਦਾ, ਉਹਦੇ ਗੁਰਬਾਣੀ ਸਿਰ ਚੜ੍ਹ ਕੇ ਬੋਲਦੀ ਹੈ। ਪਰ ਪਿਆਰ ਕਿੱਥੇ ਪਾਉਣਾ ਗੁਰੂ ਸਾਹਿਬ ਸਮਝਾਉਂਦੇ ਨੇ, ਭਰਮ ਕੇ ਮੋਹਿ ਨਾ ਬੁੱਝੇ ਸੋ ਪ੍ਰਭ ਸੋ ਪ੍ਰਭ ਸਾਧੂ ਸੰਗ। ਵਾਹਿਗੁਰੂ। ਮਹਾਰਾਜ ਕਹਿੰਦੇ ਭਟਕਣਾ ਵਿੱਚ ਫਸੇ ਹੋਇਆਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਪ੍ਰਭੂ ਸਦਾ ਸਾਡੇ ਨਾਲ ਹੈ। ਸਮਝਦਾ ਜੰਡ ਵਾਲੇ ਨੂੰ ਹੀ ਨਾਲ ਆ, ਮੇਰੇ ਮੇਰੇ ਨਾਲ ਫਲਾਨਾ, ਮੇਰੇ ਅੰਗ ਸੰਗ ਆ, ਮੇਰੇ ਮਹਾਂਪੁਰਖ ਅੰਗ ਸੰਗ ਆ, ਤੇ ਪਰ ਪ੍ਰਭੂ ਪਰਮਾਤਮਾ ਅੰਗ ਸੰਗ ਆ ਇਹਨੂੰ ਜਾਣਦਾ ਨਹੀਂ, ਕਿਉਂਕਿ ਭੁਲੇਖੇ ਵਿੱਚ ਆ ਨਾ, ਭਟਕਣਾ ਵਿੱਚ ਆ। ਲੇਖੇ ਗਣਤ ਨ ਛੁੱਟੀਏ ਕਾਚੀ ਭੀਤ ਨ ਸੁਧ। ਮਹਾਰਾਜ ਕਹਿੰਦੇ ਅਸੀਂ ਜੀਵ ਇਤਨੇ ਮਾਇਆ ਗ੍ਰਸੇ ਹਾਂ ਕਿ ਸਾਡੇ ਕੀਤੇ ਕਰਮਾਂ ਦਾ ਲੇਖਾ ਕੀਤਿਆਂ ਸਾਡੀ ਬਰੀਅਤ ਨਹੀਂ ਹੋ ਸਕਦੀ। ਬਰੀਅਤ ਦਾ ਮਤਲਬ ਹੈ ਬਰੀ ਨਹੀਂ ਹੋ ਸਕਦੇ ਅਸੀਂ। ਸਾਡੇ ਜੀਵਾਂ ਦੇ ਇਤਨੇ ਮਾਇਆ ਗ੍ਰਸੇ ਹਾਂ, ਮਾਇਆ ਦੇ ਗ੍ਰਸੇ ਹੋਏ ਅਸੀਂ ਇੰਨੇ ਕਰਮਕਾਂਡ ਕਰਦੇ ਹਾਂ ਨਾ, ਵਹਿਮਾਂ ਭਰਮਾਂ ਵਿੱਚ ਫਸੇ ਹੋਏ ਹਾਂ। ਮਹਾਰਾਜ ਕਹਿੰਦੇ ਤੇਰੀ ਬਰੀਅਤ ਨਹੀਂ ਹੋ ਸਕਦੀ, ਬਰੀ ਨਹੀਂ ਹੋ ਸਕਦਾ ਤੂੰ, ਇੰਨੇ ਝਮੇਲੇ ਆ, ਤੂੰ ਫਸਿਆ ਹੀ ਰਹਿਣਾ ਕੁਦਰਤ ਦੇ ਕਾਨੂੰਨ ਵਿੱਚ। ਪਾਣੀ ਨਾਲ ਧੋਤਿਆਂ ਗਾਰੇ ਦੀ ਕੰਧ ਕੀ ਕੰਧ ਦੀ ਸਫਾਈ ਨਹੀਂ ਹੋ ਸਕਦੀ। ਜੇ ਹੁਣ ਆਪਾਂ ਕੱਚੀ ਕੰਧ ਨੂੰ ਧੋਣਾ ਸ਼ੁਰੂ ਕਰ ਲਓ, ਜਿਹੜੀ ਗਾਰੇ ਦੀ ਕੰਧ ਆ, ਕੱਚੀਆਂ ਇੱਟਾਂ ਦੀ ਕੰਧ, ਚਲ ਹੁਣ ਤਾਂ ਪੱਕੀਆਂ ਹੋ ਗਈਆਂ, ਸੀਮੈਂਟ ਲੱਗਣ ਲੱਗ ਗਿਆ। ਕੱਚੀਆਂ ਇੱਟਾਂ ਦੀ ਕੰਧਾਂ ਜਿਹੜੀਆਂ ਰਹੀਆਂ ਹੁਣ ਤੱਕ ਰਹੀਆਂ, ਹਜੇ ਵੀ ਹੈਗੀਆਂ, ਕਿਤੇ ਕਿਤੇ ਵੇਖਣ ਨੂੰ ਮਿਲਦੀਆਂ। ਹੁਣ ਤਾਂ ਵੈਸੇ ਵੀ ਬਣਾ ਰਹੇ ਨੇ, ਪੁਰਾਣੇ ਵਿਰਸੇ ਦੇ ਘਰ ਬਣਾਏ ਹੋਏ ਨੇ, ਕੱਚੇ ਕੋਠੇ ਬਣਾ ਰਹੇ ਨੇ ਲੋਕ।
ਉਹ ਕੁਛ ਇਹੋ ਜਿਹੀਆਂ ਥਾਵਾਂ ਬਣਾਈਆਂ ਹੋਈਆਂ, ਲੋਕ ਆ ਮੂਵੀਆਂ ਮਾਵੀਆਂ ਜਿਹੀਆਂ ਬਣਾਉਣ ਜਾਂਦੇ ਨੇ ਵਿਆਹਾਂ ਵਾਲੇ, ਪਹਿਲਾਂ ਹੀ ਜਾਂਦੇ ਨੇ ਵਿਆਹ ਤੋਂ। ਉਹ ਕੱਚੀ ਕੰਧ ਨੂੰ ਜੇ ਪਾਣੀ ਨਾਲ ਧੋਣਾ ਸ਼ੁਰੂ ਕਰ ਦਈਏ, ਨਿਖਰ ਜੂਗੀ ਜੀ? ਨਹੀਂ। ਮਹਾਰਾਜ ਕਹਿੰਦੇ ਕੱਚੀ ਕੰਧ ਨੂੰ ਪਾਣੀ ਨਾਲ ਧੋਤਿਆਂ ਗਾਰੇ ਦੀ ਕੰਧ ਦੀ ਸਫਾਈ ਨਹੀਂ ਹੋ ਸਕਦੀ, ਹੋਰ ਹੋਰ ਗਾਰਾ ਬਣਦਾ ਜਾਏਗਾ। ਇਸੇ ਤਰ੍ਹਾਂ ਭਾਈ ਵਿਕਾਰੀ ਮਨ ਨੂੰ ਜਾਂ ਕੱਚੀ ਕੰਧ ਸਰੀਰ ਨੂੰ, ਵਿਕਾਰੀ ਮਨ ਨੂੰ ਗੁਰੂ ਦਾ ਗਿਆਨ ਸਾਫ਼ ਕਰ ਸਕਦਾ ਹੈ। ਸਰੀਰ ਦੀ ਸਫਾਈ ਪਾਣੀ ਕਰ ਦਿੰਦਾ। ਪਰ ਮਹਾਰਾਜ ਕਹਿੰਦੇ ਤੂੰ ਜੇ ਮਾਇਆ ਦੇ ਗਰਸੇ ਹੋਏ ਹਾਂ ਤਾਂ ਸਾਡੇ ਕੀਤੇ ਕੁਕਰਮਾਂ ਦਾ ਕੁਕਰਮਾਂ ਦਾ ਲੇਖਾ ਕੀਤਿਆਂ ਸਾਡੀ ਬਰੀਅਤ ਨਹੀਂ ਹੋ ਸਕਦੀ, ਜਿੰਨਾ ਚਿਰ ਗੁਰੂ ਗਿਆਨ ਨਾਲ ਨਹੀਂ ਜੁੜਦੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦੇ। ਗੁਰੂ ਦਾ ਗਿਆਨ ਮਨ ਦੀ ਮੈਲ ਧੋਂਦਾ ਹੈ ਤੇ ਪ੍ਰਭੂ ਪਰਮਾਤਮਾ ਦਾ ਨਾਮ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਮੇਲ ਲੈਂਦਾ। ਜਿਸੇ ਬੁਝਾਏ ਨਾਨਕਾ ਤਹ ਗੁਰਮੁਖ ਨਿਰਮਲ ਬੁੱਧ। ਮਹਾਰਾਜ ਕਹਿੰਦੇ ਹੇ ਨਾਨਕ, ਪ੍ਰਭੂ ਆਪ ਜਿਸ ਮਨੁੱਖ ਨੂੰ ਸੂਝ ਬਖਸ਼ਦਾ ਹੈ, ਗੁਰੂ ਦੀ ਸ਼ਰਨ ਪੈ ਕੇ ਉਸ ਦੀ ਬੁੱਧੀ ਪਵਿੱਤਰ ਹੋ ਜਾਂਦੀ ਹੈ। ਗੁਰੂ ਦੀ ਸ਼ਰਨ ਪੈ ਕੇ ਬੁੱਧੀ ਪਵਿੱਤਰ ਹੋਣੀ ਆ ਜੀ, ਨਹੀਂ ਤਾਂ ਜਿੱਥੇ ਮਰਜ਼ੀ ਤੁਰਿਆ ਫਿਰ ਭਾਈ। ਸ਼ਲੋਕ ਸ਼ਲੋਕ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਟੂਟੇ ਬੰਧਨ ਜਾ ਸਕੇ ਹੋਆ ਸਾਧੂ ਸੰਗ। ਹੁਣ ਸਾਧੂ ਦਾ ਧਿਆਨ ਰੱਖਣਾ ਜੀ, ਗੁਰੂ ਸਾਧੂ ਦੀ ਗੱਲ ਆ ਇੱਥੇ ਵੀ ਜਦੋਂ ਗੁਰੂ ਸਾਧੂ ਦਾ ਸੰਗ ਹੋਇਆ ਨਾ, ਨਾਮ ਬਾਣੀ ਸੁਣੀ ਅਸੀਂ, ਉਦੋਂ ਦੀ ਗੱਲ ਕਰਦੇ ਨੇ ਮਹਾਰਾਜ, ਟੂਟੇ ਬੰਧਨ ਜਾ ਸਕੇ ਹੋਆ ਸਾਧੂ ਸੰਗ। ਜਿਸ ਮਨੁੱਖ ਦੇ ਮਾਇਆ ਦੇ ਬੰਧਨ ਟੁੱਟ ਟੁੱਟਣ ਤੇ ਆਉਂਦੇ ਹਨ, ਉਸ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਬਸ ਇਹ ਗੱਲ ਸੱਚ ਮੰਨ ਲਿਓ ਵੀ ਜਿਹੜਾ ਗੁਰੂ ਦੀ ਸੰਗਤ ਕਰਨ ਦੀ ਕਰਨ ਦਾ ਪਿਆਰ ਪੈ ਗਿਆ ਨਾ, ਸੰਗਤ ਦੀ ਰੁਚੀ ਬਣ ਗਈ ਵੀ ਗੁਰੂ ਦੀ ਸੰਗਤ ਕਰਨੀ ਆ, ਗੁਰੂ ਦੀ ਗੱਲ ਸੁਣਨੀ ਆ, ਤੇ ਮਹਾਰਾਜ ਕਹਿੰਦੇ ਤੁਸੀਂ ਇਹ ਸਮਝ ਲਓ ਵੀ ਉਸ ਮਨੁੱਖ ਦੇ ਮਾਇਆ ਦੇ ਬੰਧਨ ਟੁੱਟਣ ਤੇ ਆਉਂਦੇ ਹਨ। ਬਸ ਸਮਝ ਲਓ ਤੁਸੀਂ ਮਾਇਆ ਦੇ ਬੰਧਨ ਟੁੱਟ ਰਹੇ ਨੇ ਜਦੋਂ ਗੁਰੂ ਦੀ ਸੰਗਤ ਕਰ ਰਹੇ ਆਪਾਂ, ਉਸ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਹੈ, ਉਸ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ।
ਜੋ ਰਾਤੇ ਰੰਗ ਏਕ ਕੇ, ਨਾਨਕ ਗੂੜਾ ਰੰਗ। ਮਹਾਰਾਜ ਕਹਿੰਦੇ ਗੁਰੂ ਦੀ ਸੰਗਤ ਵਿੱਚ ਰਹਿ ਕੇ ਜੋ ਇੱਕ ਪ੍ਰਭੂ ਦੇ ਪਿਆਰ ਰੰਗ ਵਿੱਚ ਰੰਗੇ ਜਾਂਦੇ ਹਨ, ਉਹ ਰੰਗ ਐਸਾ ਗੂੜਾ ਹੁੰਦਾ ਹੈ ਕਿ ਮਜੀਠ ਦੇ ਰੰਗ ਵਾਂਗ ਕਦੇ ਉਤਰਦਾ ਹੀ ਨਹੀਂ। ਮਜੀਠੇ ਦਾ ਰੰਗ ਛੇਤੀ ਉਤਰ ਜਾਂਦਾ, ਪਰ ਇਹ ਪੱਕਾ ਰੰਗ ਆ ਗੁਰੂ ਦੇ ਗਿਆਨ ਦਾ, ਇਹ ਨਹੀਂ ਉਤਰਦਾ। ਪੌੜੀ। ਰਾ ਰਾ ਰੰਗੋ ਏਆ ਮਨ ਆਪਣਾ, ਹਰ ਹਰ ਨਾਮ ਜਪੋ ਜਪ ਰਸਨਾ। ਮਹਾਰਾਜ ਕਹਿੰਦੇ ਹੇ ਭਾਈ, ਆਪਣੇ ਇਸ ਮਨ ਨੂੰ ਪ੍ਰਭੂ ਨਾਮ ਦੇ ਰੰਗ ਵਿੱਚ ਰੰਗੋ ਤੇ ਫੇਰ ਜੀਭ ਨਾਲ ਸਦਾ ਹਰੀ ਨਾਮ ਦਾ ਜਾਪ ਜਪੋ। ਰੰਗ ਕੀ ਰੰਗਣਾ ਹੈ, ਕਿਵੇਂ ਰੰਗ ਚੜ੍ਹਨਾ ਹੈ? ਮਹਾਰਾਜ ਦੀ ਕਿਰਪਾ ਨਾਲ ਜਦੋਂ ਮਨੁੱਖ ਗਰੀਬ, ਜਦੋਂ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਤੇ ਗੁਰੂ ਦੇ ਸਿਧਾਂਤ ਨਾਲ ਜੁੜ ਗਿਆ, ਸੰਸਾਰਕ ਰਹੁ ਰੀਤੀਆਂ ਰਿਵਾਜਾਂ ਦੇ ਦੇ ਵਿੱਚ ਨਹੀਂ ਫਸਦਾ। ਰਹਿਣਾ ਸੰਸਾਰ ਸੀ, ਸੰਸਾਰ ਦੇ ਵਿੱਚ ਹੀ ਆ ਗੁਰਮੁਖ ਪਿਆਰੇ ਨੇ, ਭੈਣਾਂ ਚਾਹੇ ਭਾਈ ਆ, ਪਰ ਉਹ ਰਹੁ ਰੀਤੀਆਂ ਨੂੰ ਆਪਣੇ ਮਨ ਨੂੰ ਨਹੀਂ ਲੱਗਣ ਦਿੰਦਾ। ਜਿਵੇਂ ਕਿ ਹੁਣ ਰਹੁ ਰੀਤੀਆਂ ਤਾਂ ਹੋ ਹੀ ਰਹੀਆਂ ਸਮਾਜ ਦੇ ਵਿੱਚ ਸਾਰੀਆਂ, ਤੇ ਜਿਹੜਾ ਗੁਰਮੁਖ ਪਿਆਰਾ ਉਹਨੇ ਵਿੱਚ ਹੀ ਰਹਿਣਾ, ਸੰਸਾਰ ਤੋਂ ਬਾਹਰ ਤਾਂ ਰਹਿ ਨਹੀਂ ਸਕਦਾ। ਪਰ ਉਹ ਜਿਹੜੀਆਂ ਸੰਸਾਰਕ ਰਹੁ ਰੀਤੀਆਂ ਨੇ, ਕਰਮ ਕਾਂਡ ਨੇ, ਵਹਿਮ ਭਰਮ ਨੇ, ਉਹਨਾਂ ਤੋਂ ਨਿਰਲੇਪ ਰਹਿੰਦਾ, ਵਿੱਚੇ ਹੀ ਰਹਿੰਦਾ ਹੋਇਆ, ਜਿਵੇਂ ਕਮਲ ਦਾ ਫੁੱਲ ਰਹਿੰਦਾ ਚਿੱਕੜ 'ਚ ਹੀ ਆ, ਜੜ੍ਹਾਂ ਉਹਦੀਆਂ ਚਿੱਕੜ 'ਚ ਹੁੰਦੀਆਂ ਨੇ, ਪਰ ਉਹ ਆਪਣੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ। ਜਿੰਨਾ ਹੋਰ ਪਾਣੀ ਵਧੀ ਜਾਂਦਾ, ਚਿੱਕੜ ਵਧੀ ਜਾਂਦਾ, ਕਮਲ ਦਾ ਫੁੱਲ ਹੋਰ ਤਾਂ ਹੋਈ ਜਾਂਦਾ। ਇਸੇ ਤਰ੍ਹਾਂ ਹੀ ਗੁਰੂ ਦਾ ਪਿਆਰਾ ਭੈਣ ਆ ਚਾਹੇ ਭਾਈ ਆ, ਰਹਿਣਾ ਸਮਾਜ ਦੇ ਵਿੱਚ ਹੀ ਆ, ਰਹੁ ਰੀਤੀਆਂ ਤੋਂ ਨਿਰਲੇਪ ਰਹੇਗਾ, ਆਪਣੇ ਮਨ ਨੂੰ ਨਹੀਂ ਚਮੇੜੇਗਾ ਵੀ ਇਹ ਐਂ ਕਰਦੇ ਆ ਤੇ ਆਪਾਂ ਵੀ ਆਪਾਂ ਕਰਨੀ ਆ ਇਸ ਤਰ੍ਹਾਂ। ਠੀਕ ਹੈ ਜੀ। ਅੱਗੇ ਮਹਾਰਾਜ ਕਹਿੰਦੇ ਨੇ ਹਰ ਹਰ ਨਾਮ ਜਪੋ ਜਪ ਰਸਨਾ, ਜੀਭ ਨਾਲ ਸਦਾ ਹਰੀ ਨਾਮ ਦਾ ਜਾਪ ਜਪੋ। ਮਹਾਰਾਜ ਕਹਿੰਦੇ ਰੇ ਰੇ ਦਰਗਾਹ ਕਹੇ ਨ ਕੋ, ਆਓ ਬੈਠ ਆਦਰ ਸਭ ਦੇਊ। ਮਹਾਰਾਜ ਕਹਿੰਦੇ ਇਸ ਤਰ੍ਹਾਂ ਪ੍ਰਭੂ ਦੀ ਹਜ਼ੂਰੀ ਵਿੱਚ ਤੁਹਾਨੂੰ ਕੋਈ ਨਿਰਾਦਰੀ ਦੇ ਬੋਲ ਨਹੀਂ ਬੋਲ ਸਕਦਾ, ਨਹੀਂ ਬੋਲੇਗਾ, ਨਹੀਂ ਬੋਲੇਗਾ ਨਿਰਾਦਰੀ ਦੇ ਬੋਲ। ਤੇ ਮਹਾਰਾਜ ਕਹਿੰਦੇ ਆਓ ਬੈਠ ਆਦਰ ਸਭ ਦੇਊ, ਸਗੋਂ ਚੰਗਾ ਆਦਰ ਮਿਲੇਗਾ, ਕਹਿਣਗੇ ਆਓ ਬੈਠੋ ਭਾਈ।
ਆਪਾਂ ਆਮ ਹੀ ਕਹਿੰਦੇ ਨਾ ਵੀ ਆਓ ਗੁਰੂ ਪਿਆਰ ਵਾਲਿਓ ਸਾਧ ਸੰਗਤ ਜੀ, ਆਦਰ ਮਿਲਦਾ ਨਾ, ਨਿਰਾਦਰੀ ਨਹੀਂ ਹੁੰਦੀ ਇੱਥੇ। ਸਗੋਂ ਚੰਗਾ ਆਦਰ ਮਿਲੇਗਾ, ਕਹਿਣਗੇ ਆਓ ਬੈਠੋ ਜੀ। ਉਹ ਆ ਮਹਿਲੀ ਪਾਵੇ ਤੂੰ ਵਾਸਾਂ। ਮਹਾਰਾਜ ਕਹਿੰਦੇ ਹੇ ਭਾਈ, ਜੇ ਤੂੰ ਨਾਮ ਵਿੱਚ ਮਨ ਰੰਗ ਲਏ ਤਾਂ ਤੈਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਟਿਕਾਣਾ ਮਿਲ ਜਾਏਗਾ। ਜਨਮ ਮਰਨ ਨਾ ਹੋਏ ਬਿਨਾਸਾ। ਮਹਾਰਾਜ ਕਹਿੰਦੇ ਨਾ ਜਨਮ ਮਰਨ ਦਾ ਗੇੜ ਰਹਿ ਜਾਏਗਾ ਤੇ ਨਾ ਹੀ ਕਦੇ ਆਤਮਿਕ ਮੌਤ ਹੋਵੇਗੀ। ਸਦਾ ਪ੍ਰਭੂ ਪਰਮਾਤਮਾ ਦੇ ਚਰਨਾਂ ਦੀ ਪ੍ਰੀਤ ਮਿਲ ਜਾਏਗੀ ਤੈਨੂੰ, ਕਿਉਂਕਿ ਗੁਰਬਾਣੀ ਵਿੱਚ ਵੀ ਪੰਕਤੀ ਨੇ, ਪੰਕਤੀ ਹੈ, ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨ ਚਿ ਮਨ ਪ੍ਰੀਤ ਚਰਨ ਕਮਲਾਰੇ। ਗੁਰੂ ਸਾਹਿਬ ਦੇ ਬਚਨ ਆ, ਜਿਹੜੇ ਰੱਬ ਦੇ ਪਿਆਰੇ ਨੇ, ਭਗਤ ਪਿਆਰੇ ਨੇ, ਉਹ ਮਹਾਰਾਜ ਤੋਂ ਮੰਗਦੇ ਨੇ, ਮਹਾਰਾਜ ਵੀ ਨਾ ਤੁਹਾਨੂੰ ਰਾਜ ਚਾਹੀਦਾ ਤੇ ਨਾ ਸਾਨੂੰ ਮੁਕਤੀ ਚਾਹੀਦੀ ਹੈ, ਫੇਰ ਕੀ ਚਾਹੀਦਾ? ਮਹਾਰਾਜ ਕਹਿੰਦੇ ਆਪ ਦੇ ਚਰਨਾਂ ਦੀ ਪ੍ਰੀਤ ਬਣੀ ਰਹੇ, ਮਹਾਰਾਜ ਤੇਰੇ ਚਰਨਾਂ ਦੀ ਪ੍ਰੀਤ ਬਣੀ ਰਹੇ, ਤੇਰੇ ਨਾਲ ਪਿਆਰ ਬਣਿਆ ਰਹੇ ਮੇਰਾ, ਮੇਰੀ ਪ੍ਰੀਤ ਤੇਰੇ ਚਰਨਾਂ ਨਾਲ ਰਹੇ, ਮੈਨੂੰ ਮੁਕਤੀ ਵੀ ਨਹੀਂ ਚਾਹੀਦੀ ਤੇ ਮੈਨੂੰ ਰਾਜ ਵੀ ਨਹੀਂ ਚਾਹੀਦਾ। ਅੱਗੇ ਮਹਾਰਾਜ ਕਹਿੰਦੇ ਨੇ ਜਨਮ ਮਰਨ ਨਾ ਹੋਏ ਵਿਨਾਸ਼ਾ। ਨਾ ਜਨਮ ਮਰਨ ਦਾ ਗੇੜ ਰਹੇਗਾ ਤੇ ਨਾ ਹੀ ਕਦੇ ਆਤਮਿਕ ਮੌਤ ਹੋਵੇਗੀ। ਮਸਤਕ ਕਰਮ ਲਿਖਿਓ ਧੁਰ ਜਾ ਕੈ, ਹਰ ਸੰਪੇ ਨਾਨਕ ਕਰ ਤਾਂ ਕੇ। ਪਰ ਧੁਰੋਂ ਹੀ ਜਿਸ ਮਨੁੱਖ ਦੇ ਮੱਥੇ ਉੱਤੇ ਪ੍ਰਭੂ ਦੀ ਮਿਹਰ ਦਾ ਲੇਖ ਲਿਖਿਆ ਉੱਘੜਦਾ ਹੈ, ਮਹਾਰਾਜ ਕਹਿੰਦੇ ਹੇ ਨਾਨਕ, ਉਸ ਦੇ ਹੀ ਹਿਰਦੇ ਘਰ ਵਿੱਚ ਇਹ ਨਾਮ ਧਨ ਇਕੱਠਾ ਹੁੰਦਾ ਹੈ। ਸ਼ਲੋਕ 'ਚ ਮਹਾਰਾਜ ਕਹਿੰਦੇ ਨੇ ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਜੋ ਮਨੁੱਖ ਮਾਇਆ ਦੇ ਮੋਹ ਦੇ ਬੰਧਨਾਂ ਵਿੱਚ ਫਸ ਜਾਂਦੇ ਹਨ, ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਮਹਾਰਾਜ ਕਹਿੰਦੇ ਉਹਨਾਂ ਗਿਆਨਹੀਣ ਮੂਰਖਾਂ ਉੱਤੇ ਲਾਲਚ, ਝੂਠ, ਵਿਕਾਰ, ਮੋਹ ਆਦਿਕ ਜ਼ੋਰ ਪਾ ਲੈਂਦੇ ਹਨ ਤੇ ਉਹ ਉਹ ਮੰਦੇ ਕੰਮਾਂ ਵਿੱਚ ਲੱਗੇ ਰਹਿੰਦੇ ਹਨ, ਮੰਦੇ ਕੰਮਾਂ 'ਚ ਹੀ ਫਸੇ ਰਹਿੰਦੇ ਨੇ। ਮਹਾਰਾਜ ਕਹਿੰਦੇ ਪੌੜੀ। ਲੱਲਾ ਲਪਟ ਬਿਖੇ ਰਸ ਰਾਤੇ, ਅਹੁ ਬੁੱਧ ਮਾਇਆ ਮਦ ਮਾਤੇ। ਜਿਹੜੇ ਮਨੁੱਖ ਮਾਇਆ ਦੇ ਨਸ਼ੇ ਵਿੱਚ ਮਸਤ ਰਹਿੰਦੇ ਹਨ, ਜਿਨ੍ਹਾਂ ਦੀ ਬੁੱਧ ਉੱਤੇ ਹਉਮੈ ਦਾ ਪਰਦਾ ਪੈ ਜਾਂਦਾ ਹੈ, ਮਹਾਰਾਜ ਕਹਿੰਦੇ ਏਆ ਮਾਇਆ ਮਹਿ ਜਨਮਹਿ ਮਰਨਾ। ਉਹ ਮਨੁੱਖ ਵਿਸਰਿਆਂ ਦੇ ਉਹ ਮਨੁੱਖ ਵਿਸਰਿਆਂ ਦੇ ਵਿਸ਼ਿਆਂ ਦੇ ਸਵਾਦਾਂ ਨਾਲ ਚੰਬੜੇ ਰਹਿੰਦੇ ਹਨ ਤੇ ਇਸ ਮਾਇਆ ਵਿੱਚ ਫਸ ਕੇ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦੇ ਨੇ। ਜਿਉਂ ਜਿਉਂ ਹੁਕਮ ਤਿਵੈ ਤਿਉ ਕਰਨਾ, ਕੋਊ ਊਨ ਨ ਕੋਊ ਪੂਰਾ, ਕੋਊ ਸੁਘੜ ਨ ਕੋਊ ਮੂਰਾ। ਪਹਿਲਾਂ ਵਾਲੇ ਬੰਦ 'ਚ ਮਹਾਰਾਜ ਨੇ ਮਹਾਰਾਜ ਦੱਸਦੇ ਨੇ, ਜਿਉਂ-ਜਿਉਂ ਹੁਕਮ ਤਿਵੈ ਤਿਉ ਕਰਨਾ, ਪਰ ਜੀਵ ਦੇ ਕੀ ਬਸ, ਜਿਵੇਂ ਜਿਵੇਂ ਪ੍ਰਭੂ ਦੀ ਰਜ਼ਾ ਹੁੰਦੀ ਹੈ ਤਿਵੇਂ ਤਿਵੇਂ ਹੀ ਜੀਵ ਕਰਮ ਕਰਦੇ ਹਨ। ਅਗਲੇ ਬੰਦ ਜਿਹੜੇ ਆਪਾਂ ਪੜ੍ਹੇ ਆ ਦੋ, ਕੋਊ ਊਨ ਨ ਕੋਊ ਪੂਰਾ। ਆਪਣੀ ਚਤੁਰਾਈ ਨਾਲ ਨਾ ਕੋਈ ਜੀਵ ਪੂਰਨ ਬਣ ਸਕਦਾ ਹੈ। ਕੋਊ ਸੁਘੜ ਨ ਕੋਊ ਮੂਰਾ, ਨਾ ਕੋਈ ਕਮਜ਼ੋਰ ਰਹਿ ਜਾਂਦਾ ਹੈ, ਨਾ ਆਪਣੇ ਬਲ ਆਸਰੇ ਸਿਆਣਾ ਹੋ ਗਿਆ ਹੈ, ਨਾ ਆਪਣੇ ਬਲ ਆਸਰੇ ਸਿਆਣਾ ਹੋ ਗਿਆ ਹੈ, ਨਾ ਕੋਈ ਮੂਰਖ ਰਹਿ ਗਿਆ ਹੈ। ਹੁਣ ਇੱਥੇ ਇਹ ਗੱਲ ਨਿਬੇੜਤੀ ਮਹਾਰਾਜ ਨੇ ਵੀ ਆਪਣੇ ਬਲ ਦੇ ਨਾਲ ਨਾ ਤਾਂ ਕੋਈ ਮੂਰਖ ਬਣ ਸਕਦਾ ਤੇ ਨਾ ਕੋਈ ਆਪਣੇ ਬਲ ਦੇ ਨਾਲ ਸਿਆਣਾ ਬਣ ਸਕਦਾ। ਮੂਰਖ ਨੂੰ ਗੁਰੂ ਦਾ ਗਿਆਨ ਸਿਆਣਾ ਕਰ ਲੈਂਦਾ, ਪ੍ਰਭੂ ਪਰਮਾਤਮਾ ਦਾ ਨਾਮ ਮੁਕਤੀ ਦੇ ਦਿੰਦਾ, ਤੇ ਮੂਰਖਤਾਈ ਦੇ ਵਿੱਚ ਜਿਹੜਾ ਫਸਦਾ ਵਾ ਉਧਰ ਨੂੰ ਵੀ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੀ ਹੈ, ਕਿਉਂਕਿ ਚੱਲਦਾ ਹੁਕਮ ਸਾਰੇ ਸੰਸਾਰ ਦੇ ਵਿੱਚ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਚੱਲਦਾ। ਤੇ ਉਹ ਜਿਹੜੀ ਮੂਰਖਤਾਈ ਕਰ ਰਿਹਾ ਇਨਸਾਨ, ਭੈੜਿਆਂ ਕੰਮਾਂ ਵਿੱਚ ਪੈ ਰਿਹਾ, ਉਹਨੂੰ ਆਪਾਂ ਇਹ ਵੀ ਨਹੀਂ ਨਿਰਾ ਕਹਿ ਸਕਦੇ ਵੀ ਆਪਣੀ ਮਰਜ਼ੀ ਨਾਲ ਹੋ ਗਿਆ ਉਹ, ਕਿਉਂਕਿ ਉਹਨੂੰ ਬੁੱਧੀ ਇਹੋ ਜਿਹੀ ਮਿਲੀ ਆ ਪਰਮਾਤਮਾ ਵੱਲੋਂ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਠਾਕੁਰ ਸਦਾ ਅਲਿਪਨ ਅਲਿਪਨ। ਹੇ ਪ੍ਰਭੂ, ਜਿਸ ਜਿਸ ਪਾਸੇ ਤੂੰ ਜੀਵ ਨੂੰ ਪ੍ਰੇਰਦਾ ਹੈ, ਉਧਰ ਉਧਰ ਹੀ ਇਹ ਗੱਲ ਇਹ ਲੱਗ ਪੈਂਦੇ ਨੇ। ਹੇ ਨਾਨਕ, ਕੈਸੀ ਅਚਰਜ ਖੇਡ ਹੈ, ਸਭ ਜੀਵਾਂ ਵਿੱਚ ਬੈਠ ਕੇ ਪਾਲਣਹਾਰ ਪ੍ਰਭੂ ਪ੍ਰੇਰਨਾ ਕਰ ਰਿਹਾ ਹੈ, ਫਿਰ ਵੀ ਪ੍ਰਭੂ ਆਪ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਸ਼ਲੋਕ।
ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਅਥਾਹ। ਪਰਮਾਤਮਾ ਸਭ ਦਾ ਪਿਆਰਾ ਹੈ, ਸ੍ਰਿਸ਼ਟੀ ਦਾ ਰੱਖਿਆ ਰੱਖ ਰੱਖਿਅਕ ਹੈ, ਸਭ ਦੀ ਜਾਣਨ ਵਾਲਾ ਹੈ, ਵੱਡੇ ਜਿਗਰੇ ਵਾਲਾ ਹੈ। ਉਹ ਇੱਕ ਐਸਾ ਸਮੁੰਦਰ ਸਮਝੋ ਜਿਸ ਦੀ ਹਾਥ ਨਹੀਂ ਪੈਂਦੀ, ਉਸ ਦਾ ਭੇਦ ਨਹੀਂ ਪੈ ਸਕਦਾ। ਜਿਵੇਂ ਸਮੁੰਦਰ ਦਾ ਅੰਤ ਨਹੀਂ ਨਾ ਪਾਇਆ ਜਾ ਸਕਦਾ, ਜੇ ਬਾਹਰੀ ਧਾਰਨਾ ਲਈਏ ਆਪਾਂ, ਜੇ ਕੋਈ ਨੂਣ ਦੀ ਡਲੀ, ਨੂਣ ਦਾ ਭੇਟਾ ਭੇਲਾ ਕਹਿ ਲਓ, ਨੂਣ ਦਾ ਡਲਾ ਬੰਨ੍ਹ ਕੇ ਸਮੁੰਦਰ ਵਿੱਚ ਛੱਡ ਦੇਵੇ, ਬੰਨ੍ਹ ਕੇ ਡੋਰ ਉਹਨੂੰ, ਵੀ ਸਮੁੰਦਰ ਦਾ ਅੰਤ ਪਾਇਆ ਜਾਏਗਾ ਨਹੀਂ। ਉਹ ਤਾਂ ਪਹਿਲੀ ਤਾਂ ਗੱਲ ਉੱਥੇ ਤੱਕ ਪਹੁੰਚਣਾ ਹੀ ਨਹੀਂ ਉਹਨੇ, ਖੁਰਜੂ ਵਿੱਚ ਹੀ। ਇਹੀ ਭਾਈ ਜੀਵਨ ਆ ਤੇਰਾ। ਮਨੁੱਖ ਪ੍ਰਭੂ ਪਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ ਅਤੇ ਉਹਦੇ ਵਿੱਚ ਭੇਦ ਹੋ ਸਕਦਾ। ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਸਕਦਾ ਜੀਵ, ਉਹ ਵੀ ਜੀਂਦੇ ਜੀ ਆਪਣੇ ਮਨ ਨੂੰ, ਆਪਣੇ ਵਿਚਾਰਾਂ ਨੂੰ ਗੁਰੂ ਦੇ ਵਿਚਾਰਾਂ ਨਾਲ ਮੇਲ ਕੇ ਰੱਖਣਾ, ਗੁਰੂ ਦੇ ਵਿਚਾਰ, ਗੁਰੂ ਦੀ ਮੱਤ ਲੈ ਕੇ ਜੀਵਨ ਬਸਰ ਕਰਨਾ। ਜੇ ਆਪਾਂ ਆਪਣੀ ਮੱਤ ਵਰਤਦੇ ਹਾਂ ਭਾਈ, ਤਾਂ ਫੇਰ ਤਾਂ ਅਸੀਂ ਸਤਿਗੁਰਾਂ ਤੋਂ ਬਹੁਤ ਦੂਰ ਹਾਂ, ਲੱਖਾਂ ਕੋਹਾਂ। ਮਹਾਰਾਜ ਕਹਿੰਦੇ ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਅਥਾਹ। ਪਰਮਾਤਮਾ ਸਭ ਦਾ ਪਿਆਰਾ ਹੈ, ਸ੍ਰਿਸ਼ਟੀ ਦਾ ਰੱਖਿਆ ਰੱਖਿਅਕ ਹੈ, ਸਭ ਦੀ ਜਾਣ ਸਭ ਦੀ ਜਾਣਨ ਵਾਲਾ ਹੈ, ਵੱਡੇ ਜਿਗਰੇ ਵਾਲਾ ਹੈ। ਉਹ ਇੱਕ ਐਸਾ ਸਮੁੰਦਰ ਸਮਝੋ ਜਿਸ ਦੀ ਹਾਥ ਨਹੀਂ ਪੈਂਦੀ, ਉਸ ਦਾ ਭੇਦ ਨਹੀਂ ਪਾਇਆ ਜਾ ਸਕਦਾ। ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ। ਮਹਾਰਾਜ ਕਹਿੰਦੇ ਕੋਈ ਚਿੰਤਾ ਫਿਕਰ ਉਸ ਦੇ ਨੇੜੇ ਨਹੀਂ ਢੁੱਕਦੇ। ਹੇ ਨਾਨਕ, ਉਸ ਵਰਗਾ ਕੋਈ ਹੋਰ ਦੂਜਾ ਨਹੀਂ ਹੈ। ਅਤੇ ਜੇ ਅਸੀਂ ਭਾਈ ਕਹਿੰਦੇ ਹਾਂ ਵੀ ਫਲਾਨੇ ਥਾਂ ਤੋਂ ਲਾਲ ਮਿਲਦੇ ਨੇ ਅਤੇ ਇੱਧਰਲੇ ਪਾਸੇ ਜਾਂਦੇ ਹਾਂ ਤਾਂ ਉੱਥੋਂ ਲਵੇਰੀਆਂ ਮਿਲਦੀਆਂ ਨੇ, ਫਿਰ ਤੁਸੀਂ ਕੀ ਕੀਤਾ ਵੀ ਪ੍ਰਭੂ ਪਰਮਾਤਮਾ ਦਾ ਇੱਕ ਸ਼ਰੀਕ ਖੜ੍ਹਾ ਕਰਤਾ ਵੀ ਉਹਦੇ ਬਰਾਬਰ ਦੀ ਹਸਤੀ ਹੈ ਕੋਈ। ਕਿਉਂਕਿ ਜੀਵਾਂ ਨੂੰ ਪੈਦਾ ਕਰਨ ਵਾਲਾ ਅਤੇ ਹਵਾ ਪਾਣੀ ਜੋ ਦੁੱਧ ਦੇ ਸਮੁੰਦਰ ਚੱਲਦੇ ਨੇ, ਇਹ ਅਕਾਲ ਪੁਰਖ ਵਾਹਿਗੁਰੂ ਹੀ ਕਰ ਸਕਦਾ ਹੈ, ਹੋਰ ਨਹੀਂ ਕੋਈ ਕਰ ਸਕਦਾ। ਜੇ ਅਸੀਂ ਕਹਿ ਤਾ ਵੀ ਸ਼ੇਖ ਪੱਤਾ ਭਾਈ ਲਵੇਰੀਆਂ ਦੇ ਦਿੰਦਾ, ਫਿਰ ਅਸੀਂ ਉਹਦਾ ਸ਼ਰੀਕ ਫਾਇਦਾ ਪੈਦਾ ਕਰਤਾ ਅਕਾਲ ਪੁਰਖ ਵਾਹਿਗੁਰੂ ਦਾ। ਜੇ ਕੋਈ ਕਹਿੰਦਾ ਵੀ ਲਾਲਾਂ ਵਾਲਾ ਲਾਲ ਦੇ ਦਿੰਦਾ, ਅਸੀਂ ਉਹਦਾ ਸ਼ਰੀਕ ਪੈਦਾ ਕਰਤਾ। ਨਹੀਂ, ਸੰਸਾਰ ਦੇ ਵਿੱਚ ਭਗਤ ਪਿਆਰੇ ਫੱਕਰ ਆਪਣਾ ਜੀਵਨ ਸਹੀ ਢੰਗ ਨਾਲ ਬਸਰ ਕਰਕੇ ਗਿਆ ਜਿਹੜਾ, ਉਹਨੂੰ ਭਗਤ ਪਿਆਰਾ ਫੱਕਰ ਕਿਹਾ ਜਾਂਦਾ।
ਜਿਹੜਾ ਰੱਬ ਦੇ ਰਾਹ ਤੇ ਤੁਰਿਆ ਉਹਨੂੰ ਗੁਰੂ ਵੀ ਕਿਹਾ ਜਾਂਦਾ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਕਹਿੰਦੇ ਆ ਨਾ ਆਪਾਂ। ਤੇ ਸ਼ਬਦ ਗੁਰੂ ਗੁਰਬਾਣੀ ਦਾ ਖਜ਼ਾਨਾ, ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਦਾ ਖਜ਼ਾਨਾ ਆਪਾਂ ਨੂੰ ਗੁਰੂ ਨੇ ਦਿੱਤਾ, ਉਹ ਆਪਣੇ ਕੋਲੇ ਗੁਰਬਾਣੀ ਵਿੱਚ ਸੁਭਾਏਮਾਨ ਹੈ। ਇਸ ਬਾਣੀ ਨਾਲ ਜੁੜੀਏ, ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੋ ਜਾਣੇ ਨੇ, ਕਿਉਂਕਿ ਦਾਤਾਂ ਅਕਾਲ ਪੁਰਖ ਵਾਹਿਗੁਰੂ ਹੀ ਦੇ ਰਿਹਾ ਸਾਰੀਆਂ। ਮਨੁੱਖਾ ਜਨਮ ਉਹਨੇ ਦਿੱਤਾ, ਪਾਲਣ ਪੋਸ਼ਣ ਉਹ ਕਰ ਰਿਹਾ, ਦੇਖਭਾਲ ਉਹ ਕਰ ਰਿਹਾ ਸਾਰੇ ਸੰਸਾਰ ਦੀ। ਇਸ ਗੁਰੂ ਦੇ ਨਾਲ ਜੁੜ ਕੇ ਆਪਣਾ ਜੀਵਨ ਬਸਰ ਕਰੀਏ। ਹੁਣ ਆਪਾਂ ਇਹ ਪੌੜੀ ਦੋ ਸੌ ਬਵੰਜਾ ਤੇ ਸੁਭਾਏਮਾਨ ਪੌੜੀ ਵਾਲਾ ਸ਼ਬਦ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਕੱਲ੍ਹ ਨੂੰ ਪੜ੍ਹਾਂਗੇ ਜੀ, ਵਿਚਾਰਾਂਗੇ। ਇਹ ਅੱਜ ਵਾਲਾ ਸੀਗਾ ਜਿਹੜਾ ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ, ਕੋਈ ਚਿੰਤਾ ਫਿਕਰ ਉਸ ਦੇ ਨੇੜੇ ਨਹੀਂ ਢੁੱਕਦੇ। ਹੇ ਨਾਨਕ, ਉਸ ਵਰਗਾ ਕੋਈ ਹੋਰ ਦੂਜਾ ਨਹੀਂ ਹੈ। ਗੁਰੂ ਨਾਨਕ ਸਾਹਿਬ ਆਪਣੇ ਨਾਮ ਦੀ ਮੋਹਰ ਲਾ ਕੇ ਗਰੰਟੀ ਨਾਲ ਕਹਿੰਦੇ ਆ ਵੀ ਪ੍ਰਭੂ ਪਰਮਾਤਮਾ ਦੇ ਵਰਗਾ ਕੋਈ ਹੋਰ ਨਹੀਂ ਹੈ। ਉਹੀ ਦਾਤਾਂ ਦਿੰਦਾ, ਉਹੀ ਜੀਵਨ ਦਿੰਦਾ, ਉਹੀ ਸਾਂਭ ਸੰਭਾਲ ਕਰਦਾ। ਇਸ ਗੁਰੂ ਦੇ ਰਾਹੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜੀਏ ਭਾਈ। ਵਹਿਮ ਭਰਮ ਕਰਮ ਕਾਂਡ ਵਹਿ ਵਿਸ਼ੇ ਵਿਕਾਰ ਛੱਡੀਏ ਤੇ ਗੁਰੂ ਦੇ ਚਰਨਾਂ ਨਾਲ ਜੁੜੇ ਰਹੀਏ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਬੇਨਤੀ ਹੈ ਜੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ।